ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ertidite ਸਾਹਿਬੇ ਕਮਾਲ ਨੇ ਦਮ ਲਿਆ ਇਸ ਦਾ ਨਾਮ ਦਮ दबा ਰੱਖਿਆ ਅੱਜ ਖਾਲਸਾ ਕੌਮ ਦਾ ਜਨਮ ਦਿਹਾੜਾ ਹੈ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ ਖਾਲਸਾ ਅਕਾਲ ਪੁਰਖ ਦੀ ਫੌਜ ਅੱਜ ਪਹਿਲਾ ਸਜਦਾ ਉਸ ਸਰਬੰਸ ਦਾਦੀ ਦੇ ਚਰਨਾਂ ਦੇ ਵਿੱਚ ਜਿਨ੍ਹਾਂ ਨੇ ਸਾਨੂੰ ਅਮਰ ਖਾਲਸਾ ਦੇ ਰੂਪ ਵਿੱਚ ਇਸ ਧਰਤੀ ਤੇ ਜ਼ੁਲਮੋ ਸਿਤਮ ਦੀਆਂ ਜੜਾਂ ਖਤਮ ਕਰਨ ਵਾਸਤੇ ਪ੍ਰਗਟ ਕੀਤਾ ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ ਬੇਲ ਜੋਲ ਕੇ ਚੌਹਾਂ ਸ਼ਰਨੀਆਂ ਨੂੰ ਨਵੀਂ ਖਾਲਸਾ ਕੌਮ ਵਿੱਚ ਜੋੜ ਦਿੱਤਾ ਐਸੀ ਵਾਜ ਮਰੋੜ ਦਿੱਤਾ ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆ ਜੋੜ ਦਿੱਤਾ ਖਾਲਸਾ ਜੀ ਖਾਲਸੇ ਦੀ ਪਰਵਾਸ਼ਾ ਕੀ ਹੈ ਖਾਲਸੇ ਦਾ ਕਿਰਦਾਰ ਕੀ ਹੈ ਖਾਲਸੇ ਦੀ ਦੇਣ ਕੀ ਹੈ ਇਹ ਮੇਰੇ ਗੁਰੂ ਦਾ ਖਾਲਸਾ ਤੇ ਸਾਰੇ ਸੰਸਾਰ ਦੇ ਵਿੱਚ ਨਾਟ ਓਨਲੀ ਸਿੱਖ ਸਾਰੇ ਧਰਮਾਂ ਦੇ ਲੋਕ ਬਾਖੂਬੀ ਜਾਣਦੇ ਹਨ ਖਾਲਸਾ ਨੇ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬ ਦੇ ਸਿਧਾਂਤ ਜਦੋਂ ਪ੍ਰੈਕਟੀਕਲ ਰੂਪ ਦੇ ਵਿੱਚ ਸਾਹਮਣੇ ਆਉਂਦੇ ਹਨ ਤਾਂ ਉਹ ਖਾਲਸਾ ਦਾ ਇਤਿਹਾਸ ਬਣਦਾ ਹੈ ਇੰਨੇ ਜਿਆਦਾ ਅਕਾਲੀ ਦਲ ਹੋਣ ਦੇ ਬਾਵਜੂਦ ਵੀ ਤੁਸੀਂ ਸਾਰੇ ਜਾਣਦੇ ਹੋ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਬਣਾਉਣ ਦੀ ਲੋੜ ਕਿਉਂ ਪਈ ਕਿਉਂ ਪਈ ਕਿ ਅਕਾਲੀ ਦਲ ਦੇ ਅਖੋਤੀ ਲੀਡਰਾਂ ਨੇ ਪੰਥਕ ਪਾਰਟੀ ਕਹੌਣ ਵਾਲਿਆਂ ਨੇ ਪੰਥ ਦਾ ਸਭ ਤੋਂ ਵੱਧ ਨੁਕਸਾਨ ਕੀਤਾ ਇਹ ਅਕਾਲੀ ਦਲ ਵਾਰਿਸ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਸਟੇਜ ਤੇ ਬੈਠੀ ਹੈ ਪੰਜਾਬ ਦੇ ਅਕਾਲੀ ਦਲ ਦੇ ਅਸਲੀ ਵਾਰਿਸ ਸਭ ਵਲੇ ਜਿਹੜੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਜ਼ਰ ਆ ਰਹੇ ხਣ ਤੁਸੀਂ ਸਾਰੇ ਹੋ ਇਸ ਸਿੱਖ ਇਤਿਹਾਸ ਦੇ ਵਿੱਚ ਬੀਬੀਆਂ ਦਾ ਯੋਗਦਾਨ ਕੋਈ ਘੱਟ ਨਹੀਂ ਹੈ ਇਹ ਬੀਬੀਆਂ ਜਦੋਂ ਅੱਜ ਸਾਨੂੰ 3.5 ਕਿਲੋਮੀਟਰ ਦੂਰੀ ਤੇ ਬੱਸਾਂ ਕਾਰਾਂ ਸਭ ਹਟਾਤੀਆਂ ਤਾਂ ਇਹ ਬਜ਼ੁਰਗ ਮਾਵਾਂ ਤੁਰ ਕੇ ਆਈਆਂ ਹਨ ਮੈਂ ਇਹਨਾਂ ਨੂੰ ਸੈਲੂਟ ਕਰਦੀ ਹਾਂ ਸਮੇਂ ਦੇ ਮੁਤਾਬਕ ਕਹਿਣਾ ਬਹੁਤ ਕੁਝ ਹੁੰਦਾ ਹੈ ਪਰ ਕਹਿਣ ਵਾਲੇ ਬੁਲਾਦੇ ਤਗੜੇ ਤੋਂ ਤਗੜੇ ਸਟੇਜ ਤੇ ਵਿੱਚ ਹਨ ਉਹ ਤੁਹਾਨੂੰ ਸਭ ਕੁਝ ਦੱਸਣਗੇ ਮੈਂ ਹੌਲੀ-ਹੌਲੀ ਪਿੰਡਾਂ ਵਿੱਚ ਜਾ ਕੇ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਸਿੱਖ ਇਤਿਹਾਸ ਤੋਂ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਉਦੇਸ਼ਾਂ ਤੋਂ ਪੰਥ ਬਚਾਓ ਪੰਜਾਬ ਬਚਾਓ ਇਹ ਤੁਹਾਨੂੰ ਦੱਸਾਂਗੇ ਪੰਥ ਕਿਵੇਂ ਬਚਾਉਣਾ ਹੈ ਵਾਰਿਸ ਕਿਵੇਂ ਬੰਨਾ ਹੈ ਤੁਸੀਂ ਇਸ ਦੀ ਉਦਾਹਰਨ ਦੇ ਚੁੱਕੇ ਹੋ ਤਰਨਤਾਰਨ ਸਾਹਿਬ ਤੋਂ ਖਡੂਰ ਸਾਹਿਬ ਤੋਂ ਤੇ ਫਰੀਦਕੋਟ ਤੋਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਡਰਾ ਨਹੀਂ ਸਕਦੀ ਪਰ ਮਾ ਨਹੀਂ ਸਕਦੀ ਔਰ ਤੁਹਾਨੂੰ ਜਿਹੜਾ ਹੈ ਮੂਰਖ ਨਹੀਂ ਬਣਾ ਸਕਦੀ ਤੁਹਾਨੂੰ ਸਭ ਨੂੰ ਪਤਾ ਹੈ ਕਿ ਫਿਊਚਰ ਦੇ ਵਿੱਚ ਅਸੀਂ ਸਾਰਿਆਂ ਨੇ ਕੀ ਕਰਨਾ ਹੈ ਸਾਰੇ ਇਕੱਠੇ ਮਿਲ ਜੁਲ ਕੇ ਸਾਰੇ ਧਰਮਾਂ ਦੇ ਸਾਰੀਆਂ ਜਾਤੀਆਂ ਦੇ ਬੀਬੀ ਬਜ਼ੁਰਗ ਸਭ ਮਿਲ ਕੇ ਚੱਲਣਗੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ